ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਚੱਲਦਾ ਕੰਮ ਕਰਾਹ ਦਾ, ਤੇ ਇੱਥੇ ਖੇਤ 'ਚ ਕਰਾਹ ਤਾਂ ਲਾਉਣਾ ਕਿਉਂਕਿ ਇਹ ਨਾ ਘੇਰੇ ਇਹਦੇ ਚਾਰ ਬਣ ਜਾਂਦੇ ਆ ਤੇ ਖੇਤ ਦੇ ਵਿੱਚ ਫਸਲ ਵੀ ਖਰਾਬ ਹੋ ਜਾਂਦੀ ਆ। ਤੇ ਫਸਲ ਤਾਂ ਖਰਾਬ ਹੋ ਜਾਂਦੀ ਆ ਵੀ ਘੇਰੇ ਛੋਟੇ ਆ, ਇੱਕ ਘੇਰਾ ਜ਼ਿਆਦਾ ਨੀਵਾਂ ਵਾ, ਉਹ 'ਚ ਪਾਣੀ ਬਾਹਲਾ ਖੜ੍ਹ ਜਾਂਦਾ, ਤਾਂ ਕਰਕੇ ਘੇਰੇ ਖਰਾਬ ਹੋ ਜਾਂਦੇ ਆ। ਟਰੈਕਟਰ ਦੀ ਪਾਵਰ ਚੈੱਕ ਕਰੋ ਤੁਸੀਂ, 900 ਚੱਕਰ ਤੇ, 900 ਤੋਂ 900 ਚੱਕਰ ਤੇ ਆ। ਦੇਖ ਲਓ, ਮਾੜੀ ਜਿਹੀ ਵੀ ਆਵਾਜ਼ ਬਦਲਦਾ, 10 ਫੁੱਟਾ ਕਰਾਹ ਵਾ ਮਗਰ। ਜਮਾਂ ਲੈਫਟ ਨਹੀਂ ਕੰਟਰੋਲ ਕਰਨ ਦੀ ਲੋੜ, ਪਤੰਦਰ ਉਵੇਂ ਹੀ ਭਰਿਆ ਆਉਂਦਾ, ਉਵੇਂ ਹੀ ਲਾਹ ਜਾਂਦਾ ਬਸ। ਠੀਕ ਹੈ ਨੀ? ਸਾਲਾ ਯਾਰ ਫਾਇਦਾ ਤਾਂ ਹੈ ਨਾ ਵੱਡੀ ਪਾਵਰ ਦਾ, ਨਾ ਤੁਹਾਨੂੰ ਕੰਟਰੋਲ ਕਰਨਾ ਪੈਣਾ, ਨਾ ਕੁਛ ਹੋਰ ਆ, ਹਨਾ? ਕਿ ਨਜ਼ਾਰੇਦਾਰ ਤੁਸੀਂ ਆਪਦਾ ਚਲਾਈ ਚੱਲੋ। ਫੋਰ ਵੀਲ ਦਾ ਇੰਨਾ ਸਵਾਦ ਆ ਕਿ ਜਮਾਂ ਸਲਿੱਪ ਨਹੀਂ ਮਾਰਦਾ। ਹੁਣ ਟਰੈਕਟਰ ਤਾਂ ਉਹ ਵੀ 75 ਪਾਵਰ ਦਾ ਵਾ, ਜੰਬੀ ਬਾਈ ਕੋਲੇ 7500 ਲੱਗਿਆ ਹੋਇਆ, ਪਰ ਬਾਈ ਉਹ ਸਲਿੱਪ ਮਾਰਨ ਲੱਗ ਜਾਂਦਾ ਜਦੋਂ ਕਰਾਹ ਜ਼ਿਆਦੇ ਭਰਦਾ ਉਹਦੇ। ਦੇਖੋ, ਕਰਾਹ ਤਾਂ ਭਰਦਾ, ਟਰੈਕਟਰ ਨਹੀਂ ਦਬਦਾ, ਬਟ ਸਲਿੱਪ ਮਾਰਦਾ। ਦੇਖੋ, ਇਹ ਆਹ ਘੋੜਾ ਦੇਖਿਓ, ਜਮਾਂ ਹੀ ਨਹੀਂ ਦਬਣਾ ਇਹਨੇ। ਆਹ ਲੈ, ਆਹ ਪੂਰਾ ਫੁੱਲ ਕਰਾਹ ਭਰ ਗਿਆ ਬਸ। ਤੁਹਾਨੂੰ ਪਤਾ ਆਵਾਜ਼ ਵੀ ਬਦਲੀ ਆ, ਦੇਖ ਲਓ। ਨਾ ਰੇਸ ਵਧਾਉਣ ਦੀ ਲੋੜ ਆ ਉਦੋਂ, ਨਾ ਵਾਸਤਾ। ਦੇਖ ਲਓ, ਇਹ ਨਜ਼ਾਰਾ ਇਹਦਾ। ਊਈਂ ਨਹੀਂ Deutz fahr ਦਾ ਫੈਨ ਹੋ ਗਿਆ ਬਾਈ ਮੈਂ, ਇਸੇ ਗੱਲੋਂ ਹੀ ਫੈਨ ਹੋਇਆ ਇਹਦਾ ਪਤੰਦਰ ਦਾ, ਕਿ ਇਹਦੀਆਂ ਕਰਾਮਾਤਾਂ ਹੀ ਬਾਹਲੀਆਂ ਨੇ ਵੀ ਪਾਵਰ ਹੀ ਸਾਲਾ ਇੰਨੀ ਲਾਉਂਦਾ ਵਾ ਤੇ ਗੱਲ ਹੀ ਛੱਡ ਦੇ। ਹੁਣ ਤੁਸੀਂ ਦੇਖ ਲਓ ਵੀ ਇੱਧਰ ਮਿੱਟੀ ਸਿੱਟੀ ਹੋਈ ਆ, ਮਿੱਟੀ ਹੋਰ ਚੱਕ ਲਈ ਤੇ ਰੇਸ ਘਟ ਗਈ। ਕਿਉਂਕਿ ਜਿੱਥੇ ਮਿੱਟੀ ਸਿੱਟਦੇ ਆ ਉੱਥੋਂ ਤੁਹਾਨੂੰ ਪਤਾ ਉੱਥੇ ਸਿੱਟਦੀ ਸਿੱਟਦੀ ਪੋਲੀ ਹੋ ਜਾਂਦੀ ਆ, ਤਾਂ ਕਰਕੇ ਮਿੱਟੀ ਹੋਰ ਚੱਕ ਲਈ। ਆ ਦੇ ਆਪਾਂ 1000 ਚੱਕਰ ਤੇ ਕਰੂਜ਼ ਮੋਡ ਲਾਤਾ, ਲੱਗ ਗਿਆ, ਉਹ ਲਾਈਟ ਚੱਲ ਪਈ ਹੈ ਨਾ। ਬਸ ਨਾ ਹੁਣ ਕੋਈ ਰੇਸ, ਆਹ ਦੇਖ ਲਓ, ਰੇਸ ਵੀ ਘੱਟ ਆ, ਸਭ ਕੁਝ ਘੱਟ ਆ। ਨਾ ਰੇਸ ਦੇਣੀ ਪੈਣੀ ਆ, ਨਾ ਵਾਸਤਾ, ਇੰਨੀ ਰੇਸ ਤੇ ਹੀ ਇਹਨੇ ਚੱਲੀ ਜਾਣਾ। ਪਿੱਤਲ ਵਾਲੇ ਟਰੈਕਟਰ ਮਗਰ ਤਵੀਆਂ ਪਾਈਆਂ ਸੀ ਕਿਉਂਕਿ ਖੇਤ ਸੁੱਕਾ ਹੋਣ ਕਰਕੇ ਪੱਟਿਆ ਨਹੀਂ ਸੀ ਜਾਣਾ, ਤੇ ਇਹ ਵੀ ਥੱਲੇ ਉੱਪਰ ਉੱਪਰ ਲੱਗ ਜਾਣੇ। ਲਓ ਜੀ, ਆਪਾਂ 1000 ਚੱਕਰ ਤੇ ਕਰੂਜ਼ ਮੋਡ ਬੰਨ੍ਹਿਆ ਹੋਇਆ, ਦੇਖ ਲਓ, 1000 ਤੇ ਹੀ ਖੜਾ ਵਾ ਲੈ। ਬਾਹਲੀ ਮਿੱਟੀ ਭਰੀ ਲਈ ਆਉਂਦਾ ਜੇ ਹੁਣ ਮੈਂ ਤਾਂ ਥੱਲੇ ਨਹੀਂ ਹੈਗਾ।
10 ਫੁੱਟਾ ਕਰਾਹ ਵਾ ਬਾਈ ਇਹ ਆਪਣਾ। ਦੇਖ ਲਓ, ਜਮਾਂ ਲਿਫਟ ਨਹੀਂ ਆਪਾਂ ਚੱਕਣੀ। ਇੱਥੇ ਛੱਡਦੇ ਆ ਮਿੱਟੀ, ਛੱਡਣ ਕਰਕੇ ਹੋਰ ਭਰ ਗਿਆ ਦੇ ਲਓ। ਲੈ। ਢੇਰ ਲਾ ਦਿੰਦਾ ਢੇਰ ਜਿੱਥੇ ਆ ਕੇ ਡਿੱਗਦਾ ਕਰਾਹ। ਹਮੇਸ਼ਾ ਜਦੋਂ ਖੱਤੇ 'ਚ ਕਰਾਹ ਲਾਉਣਾ ਬਾਈ, ਇੱਕ ਵਾਢਿਓਂ ਸ਼ੁਰੂ ਕਰੋ, ਜਿੱਧਰੋਂ ਵੀ ਕਰਨਾ, ਜਿੱਧਰਲੇ ਪਾਸੇ ਸਿੱਟਣਾ ਵਾ ਉਧਰੋਂ ਇੱਕ ਵਾਢਿਓਂ ਸ਼ੁਰੂ ਕਰੀ ਚੱਲੋ। ਵਾਢੇ ਦੇ ਨਾਲ ਖੱਤਾ ਚੱਕ ਹੁੰਦਾ ਹਮੇਸ਼ਾ, ਨਾ ਕਿ ਇਉਂ ਕਰੀਏ ਵੀ ਆਪਾਂ ਜਮਾਂ ਹੀ ਸਿਰਿਓਂ ਜਾ ਕੇ ਕਰਾਹ ਭਰੀਏ। ਨਹੀਂ, ਵਾਢੇ ਦੇ ਨਾਲ ਬਸ ਮੂਹਰੋਂ ਹੀ ਸ਼ੁਰੂ ਕਰ ਲਓ, ਜਿੱਧਰੋਂ ਖਿੱਚਣ ਲੱਗਣਾ ਉਧਰੋਂ ਖਿੱਚਦੇ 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 ਮਗਰ ਨੂੰ ਜਾਓ। ਓਨੀ ਡੂੰਘੀ ਹੀ ਵਾਹਵੋ ਜਿੰਨੀ ਆਪਾਂ ਖਿੱਚਣੀ ਆ। ਲੇਜ਼ਰ ਕਰਾਹ ਤਾਂ ਲੈ ਆਂਦਾ ਸੀਗਾ ਨਾਲ ਵੀ ਚਲੋ ਨਾਲ ਹੀ ਨਿਸ਼ਾਨੀ ਲੱਗ ਜੂ, ਵੀ ਨਾਲ ਹੀ ਪੱਧਰ ਕਰ ਦੂ ਹਨਾ, ਵੀ ਨਾਲੇ ਇਹਨੇ ਵੀ ਤਾਂ ਖਿੱਚਣ ਦਾ ਕੰਮ ਦੇ ਹੀ ਦੇਣਾ ਕਰਾਹ ਨੇ। ਆਪਾਂ ਕਿਹੜਾ ਆਟੋ ਕੱਟ ਲਾਇਆ ਹੋਇਆ ਇਹਦੇ ਤੇ, ਦੂਜੇ ਲੋਟ ਹੀ ਆ। ਇਹਦੀ ਵੀ ਆਵਾਜ਼ ਬਹੁਤ ਸੋਹਣੀ ਆ 7500 ਦੀ। 7500 ਦੇ ਵੀ ਸਟਿੱਕਰ ਨਾ ਨਵੇਂ ਮੰਗਾਏ ਪਏ ਆ, TT 7500 ਵਾਲੇ, ਉਹ ਲਾਉਣੇ ਆ ਹੁਣ ਇਹਦੇ। ਕਰਾਹ ਦਾ ਕੰਮ ਨਾ ਇਹ ਹੁੰਦਾ ਵੀ ਠੰਡੇ ਮਤੇ ਨਾਲ ਲੱਗੇ ਰਵੋ, ਨਾ ਕਿ ਭਜਾ ਭਜਾ ਕੇ ਲਿਆਉਣਾ, ਉਧਰੋਂ ਭਜਾ ਕੇ ਉਧਰ, ਉਧਰ ਭਜਾ ਕੇ ਉਧਰ। ਠੰਡੇ ਮਤੇ ਨਾਲ ਲੱਗੇ ਰਵੋ ਹੌਲੀ ਜਿਹੀ। ਨਾ ਤੁਸੀਂ ਥੱਕੋ, ਨਾ ਥੱਕੇ ਤੁਹਾਡਾ ਟਰੈਕਟਰ, ਤੇ ਨਾ ਕੋਈ ਅੱਕੇ ਬੰਦਾ ਚਲਾਉਂਦਾ। ਜੇ ਆਪਾਂ ਚਲਾਉਂਦੇ ਹੀ ਥੱਕ ਗਏ ਫਿਰ ਫਾਇਦਾ ਹੀ ਕੀ ਆ, ਠੀਕ ਨਹੀਂ? ਨਜ਼ਾਰੇ ਨਜ਼ਾਰੇ ਨਾਲ ਚਲਾਈ ਦੀ ਹੁੰਦੀ ਆ ਮਸ਼ੀਨਰੀ ਕੋਈ ਵੀ ਆ। ਉਹੋ ਜਿਹੇ ਟਰੈਕਟਰ ਦਾ ਚਲਾ ਕੇ ਕੀ ਕਰਨਾ ਜਿਹੜਾ ਇੱਕ ਵਾਰ ਭਜਾ ਲਿਆ, 15 ਮਿੰਟ ਬਾਅਦ ਖੜ੍ਹ ਗਏ, ਇੱਕ ਵਾਰ ਭਜਾ ਲਿਆ, 15 ਮਿੰਟ ਬਾਅਦ ਖੜ੍ਹ ਗਏ। ਹਾਂ, ਲਗਾਤਾਰ ਚੱਲੋ ਵੀ ਜਿਹੜਾ ਇੱਕ ਵਾਰ ਵੀ ਰੋਕਣਾ ਨਾ ਪਵੇ ਟਰੈਕਟਰ ਬਸ। ਹੁਣ ਆਪਾਂ ਬਹਿ ਗਿਆ ਮੈਂ ਹਨਾ, ਚਾਹੇ ਰੋਟੀ ਖਵਾਉਣੀ ਆ ਖਵਾ ਦੇਵੇ, ਨਹੀਂ ਖਵਾਉਣਗੇ ਤਾਂ ਕੋਈ ਦਿੱਕਤ ਨਹੀਂ, ਆਪਾਂ ਨੂੰ ਤਾਂ ਟਰੈਕਟਰ ਤੇ ਇਉਂ ਹੋ ਜਾਂਦਾ, ਪਾਣੀ ਦੀ ਥਿਆ ਵੀ ਲੱਗਣੋਂ ਹਟ ਜਾਂਦੀ ਆ। ਆਪਾਂ ਨੂੰ ਨਹੀਂ ਹੈਗਾ ਟਰੈਕਟਰ ਤੇ ਬਾਈ, ਸਾਰੀ ਦਿਹਾੜੀ ਚਲਾਈ ਚੱਲੋ ਯਾਰ ਟਰੈਕਟਰ ਚਾਹੇ।
ਬਸ ਉਨਾ ਹੀ ਟਰੈਕਟਰ ਆਪਦਾ ਉੱਪਰ ਲੈ ਕੇ ਜਾਓ ਮਿੱਟੀ ਦੇ, ਜਿੰਨੇ 'ਚ ਪਤਾ ਤੁਹਾਡਾ ਕਰਾਹ ਭਰ ਜਾਵੇ ਬਸ। ਉਦੂੰ ਵੱਧ ਦੂਰ ਨਾ ਲੈ ਕੇ ਜਾਓ, ਕਿਉਂਕਿ ਨਾ ਤਾਂ ਖੱਤਾ ਉੱਚਾ ਹੋਊ, ਨਾ ਖੱਤਾ ਨੀਵਾਂ ਹੋਊ, ਇੱਕ ਵਾਢਿਓਂ ਬਸ ਖਿੱਚੀ ਚੱਲੋ। ਬਸ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮੇਰਾ ਟਰੈਕਟਰ ਨੇ ਕਰਾਹ ਇੰਨੀ ਜਗ੍ਹਾ 'ਚੋਂ ਭਰ ਜਾਣਾ ਬਸ। ਜੇ ਹੁਣ ਆਪਾਂ ਜਿਵੇਂ ਹੁਣ ਮਿੱਟੀ ਇੱਥੋਂ ਖਿੱਚਣੀ ਆ, ਆਪਾਂ ਕਰਾਹ ਸਿਰੇ ਜਾ ਕੇ ਭਰੀਏ, ਕੋਈ ਫਾਇਦਾ ਥੋੜ੍ਹੀ ਆ। ਫਿਰ ਲਿਫਟਾਂ ਚੱਕ ਚੱਕ ਕੇ ਅੱਗੇ ਆਈ ਚੱਲਾਂਗੇ, ਹਨਾ। ਆਹ ਤਾਂ ਚਲੋ ਸਾਨੂੰ ਪਤਾ ਨਹੀਂ ਸੀਗਾ ਵੀ ਅਸੀਂ ਲੇਜ਼ਰ ਲਾਉਣਾ, ਚਲੋ ਵਿਹਲੇ ਸੀਗੇ ਤਾਂ ਕਰਕੇ ਖੱਤੇ ਦਾ ਹੋ ਗਿਆ, ਨਹੀਂ ਤਾਂ ਜਿਹੜੇ ਖੱਤੇ 'ਚ ਮਿੱਟੀ ਸਿੱਟਣੀ ਆ ਉਹ ਵੀ ਨਹੀਂ ਵਾਹੁਣਾ ਚਾਹੀਦਾ ਹੈਗਾ। ਜਿਹੜੇ ਖੱਤੇ 'ਚ ਮਿੱਟੀ ਸਿੱਟਣੀ ਆ ਨਾ, ਉਹ ਵਾਹੁਣਾ ਨਹੀਂ ਚਾਹੀਦਾ। ਜਿਹਦੇ 'ਚੋਂ ਚੱਕਣੀ ਆ ਉਹ ਨਾਲ ਦੀ ਨਾਲ ਹੀ ਵਾਹੁਣਾ ਚਾਹੀਦਾ, ਜਿੰਨਾ ਡੂੰਘਾ ਆਪਾਂ ਚੱਕਣਾ। ਜਿਵੇਂ ਸਪੋਜ਼ ਕਰੋ ਤਾਂ ਆਪਾਂ ਰੌਣੀ ਕਰੀ ਵੀ ਖੱਤੇ ਵਧੀਆ ਬਣੇ ਹੋਏ ਆ, ਪਹਿਲਾਂ ਇੱਕ ਹਲਾਂ ਦੀ ਵਾਢ ਵਾਹ ਦਿਓ। ਜਿਵੇਂ ਹੁਣ ਆਪਾਂ ਤਵੀਆਂ ਵਾਹੀਆਂ ਹੋਈਆਂ, ਤਵੀਆਂ ਦੀ ਉਨੀ ਕੁ ਵਾਢ ਚੱਕੀ ਆ ਉਹਨਾਂ ਇੱਕ ਵਾਢਿਓਂ, ਜਿੰਨੇ ਡੂੰਘੇ ਕਰਾਹ ਚੱਲਦਾ ਵਾ। ਠੀਕ ਆ, ਪਹਿਲਾਂ ਇੱਕ ਵਾਢ ਚੱਕੂਗਾ ਸਾਰੇ ਖੱਤੇ ਦੀ, ਫਿਰ ਉਸ ਤੋਂ ਬਾਅਦ ਦੁਬਾਰਾ ਵਾਹਾਂਗੇ ਜੇ ਲੋੜ ਪਈ। ਜੇ ਨਹੀਂ ਲੋੜ ਪਈ ਫਿਰ ਬਸ ਵਾਹ ਕੇ ਲੇਜ਼ਰ ਲੈਵਲ ਲਾ ਦਾਂਗੇ ਬਸ। ਇੰਨਾ ਕੁ ਕੰਮ ਆ ਬਸ, ਕਿ ਇੰਨੀ ਨਹੀਂ ਜ਼ਿਆਦੇ ਉਹ ਚੱਕਣ ਦੀ ਲੋੜ ਹੁੰਦੀ ਕਿ ਜੇ ਆਪਾਂ ਨਜਾਇਜ਼ ਹੀ ਕਰੀ ਜਾਈਏ, ਹਨਾ। ਜੇ ਆਹ ਖੱਤਾ ਵਾਹਿਆ ਨਾ ਹੁੰਦਾ ਫਿਰ ਹੋਰ ਸਵਾਦ ਆਉਂਦਾ ਵੀ ਟਾਈਮ ਹੋਰ ਘੱਟ ਲੱਗਦਾ। ਫਿਰ ਆਪਾਂ ਨੂੰ ਪਤਾ ਲੱਗੀ ਜਾਂਦਾ ਕਿ ਹਾਂ ਅਸੀਂ ਇੱਕ ਵਾਢਿਓਂ ਮਿੱਟੀ ਸਾਰੇ ਤੇ ਸਿੱਟੀ ਗਈ। ਤੇ ਜਿੱਥੇ ਸਿੱਟਣੀ ਆ ਉਹ ਵੀ ਨਾ ਵਾਹਵੇ, ਜਿੱਥੋਂ ਚੱਕਣੀ ਆ ਉਹ ਨਾਲ ਦੀ ਨਾਲ ਵਾਹਵੇ। ਤੇ ਇੱਕ ਵਾਢਿਓਂ ਚੱਕੇ, ਜਿੱਧਰੋਂ ਆਪਾਂ ਖਿੱਚਣੀ ਆ ਉਧਰੋਂ ਟਰੈਕਟਰ ਚੱਕਣੀ ਚਾਹੀਦੀ ਆ। ਇਉਂ ਨਹੀਂ ਹੈਗਾ ਕਿ ਜਿੱਧਰੋਂ ਆਪਾਂ ਖਿੱਚਣੀ ਆ ਉਧਰੋਂ ਛੱਡ ਕੇ ਕਰਾਹ ਆਪਾਂ ਸਿਰੇ ਵਾਲੇ ਪਾਸਿਓਂ ਭਰਨ ਲੱਗੀਏ, ਨਹੀਂ। ਜਿਵੇਂ ਹੁਣ ਆਪਾਂ ਇੱਧਰੋਂ ਖਿੱਚਣੀ ਸੀ ਨਾ, ਆਹ ਪੱਕੀ ਵੱਟ ਤੋੜਤੀ, ਇਹ ਤਿੰਨੇ ਘੇਰੇ ਇੱਕੋ ਕਰਨੇ ਆਪਾਂ। ਅੱਗੇ ਨਾ ਆਹ ਘੇਰੇ ਦੇ ਵਿੱਚ ਪਾਣੀ ਜ਼ਿਆਦੇ ਖੜ੍ਹ ਜਾਂਦਾ, ਇਹਦਾ ਝੋਨਾ ਡੁੱਬ ਜਾਂਦਾ, ਉੱਲੀ ਲੱਗ ਜਾਂਦੀ ਆ, ਕਣਕ ਡੁੱਬ ਜਾਂਦੀ ਆ, ਬਹੁਤ ਨੁਕਸਾਨ ਹੁੰਦਾ ਜਦੋਂ ਮੀਂਹ ਪੈ ਜਾਂਦਾ ਨਾ। ਤਾਂ ਕਰਕੇ ਵੀ ਤਿੰਨੇ ਘੇਰੇ ਇੱਕੋ ਜਿਹੇ ਹੋ ਜਾਣਗੇ, ਫੇਰ ਚਲੋ ਨਹੀਂ ਡੁੱਬਣਗੇ ਇੰਨਾ। ਹੁਣ ਸਪੋਜ਼ ਕਰੋ ਕਿ ਆਪਾਂ ਆਹ ਖੱਤਾ ਖਿੱਚਦੇ ਆ ਨਾ, ਆਹ ਖੱਤਾ ਖਿੱਚਦੇ ਆ, ਇਹ 'ਚ ਜਾਣਾ ਵੀ ਇੱਕ ਵਾਢਿਓਂ ਵੱਟ ਦੇ ਨਾਲੋਂ ਸ਼ੁਰੂ ਕਰਿਆ, ਇਉਂ ਨਹੀਂ ਹੈਗਾ ਕਿ ਉਹ ਸਿਰਿਓਂ ਕਰਾਹ ਭਰ ਕੇ ਲਿਆਈਏ ਕਮਲਿਆਂ ਵਾਂਗੂ, ਹਨਾ। ਨਹੀਂ, ਇੱਧਰੋਂ ਭਰਦੇ ਪਹਾੜ 'ਚ ਖਿੱਚਦੇ ਖਿੱਚਦੇ ਮਗਰ ਨੂੰ ਜਾਵਾਂਗੇ। ਬਸ ਟਰੈਕਟਰ ਆਪਦਾ ਉਨਾ ਕੁ ਮਗਰ ਲੈ ਕੇ ਜਾਣਾ ਜਿੰਨੇ ਕੁ 'ਚੋਂ ਆਪਾਂ ਨਾ ਆਪਣਾ ਆਪਣਾ ਕਰਾਹ ਭਰ ਜਾਵੇ ਬਸ, ਉਦੂੰ ਵਾਧੂ ਜਗ੍ਹਾ ਮਗਰ ਨਹੀਂ ਲੈ ਕੇ ਜਾਣਾ ਬਸ। ਹੁਣ ਆਹ ਦੇਖ ਲਓ, ਨਾ ਤਾਂ ਟਰੈਕਟਰ ਸਲਿੱਪ ਮਾਰਦਾ, ਨਾ ਟਰੈਕਟਰ ਆਵਾਜ਼ ਬਦਲਦਾ, ਨਾ ਟਰੈਕਟਰ ਰੇਸ ਵਧਾਉਣ ਦੀ ਲੋੜ ਆ। ਬਸ 1000 ਚੱਕਰ ਤੇ ਚੱਲਦਾ, 1000 ਚੱਕਰ ਤੇ ਹੀ ਆਪਦਾ ਕਰਾਹ ਵੀ ਪੂਰਾ ਫੁੱਲ ਭਰ ਕੇ ਲਿਆਉਂਦਾ ਤੇ ਜਿੱਥੇ ਲੈ ਕੇ ਜਾਣਾ ਉੱਥੇ ਤੱਕ ਲੈ ਕੇ ਐਨ ਪੂਰਾ ਉਹੀ ਸਪੀਡ 'ਚ ਜਾਂਦਾ, ਠੀਕ ਨੀ? ਨਾ ਤਾਂ ਇੱਥੇ ਇਹਨੇ ਡੀਜ਼ਲ ਖਾਣਾ, ਨਾ ਬੰਦਾ ਔਖਾ, ਨਾ ਟਰੈਕਟਰ ਔਖਾ।
ਓਹੋ, ਟਰੈਕਟਰ ਹੀ ਚਲਾਉਣਾ ਕਾਹਦਾ ਜੇ ਟਰੈਕਟਰ ਸਲਿੱਪ ਮਾਰ ਮਾਰ ਕੇ ਹੀ ਚੱਲਿਆ। ਫੇਰ ਡਰਾਈਵਰੀ ਆਪਣੀ ਕਾਹਦੀ ਆ ਵੀ ਜੇ ਆਪਾਂ ਟਰੈਕਟਰ ਨੂੰ ਸਲਿੱਪ ਮਾਰ ਕੇ ਹੀ ਸਿਰੇ ਤੋਂ ਸਿਰੇ ਤੱਕ ਲਿਆਉਣਾ। ਨਹੀਂ, ਕਰਾਹ ਦਾ ਕੰਮ ਸਿਰਫ ਇੰਨਾ ਕੁ ਹੁੰਦਾ ਵੀ ਜਿੱਥੋਂ ਕਰਾਹ ਨੇ ਭਰਨਾ, ਉੱਥੇ ਜ਼ੋਰ ਲੱਗਣਾ। ਉੱਥੇ ਵੀ ਕਰਾਹ ਜਦੋਂ ਆਪਾਂ ਚਲਾਉਂਦੇ ਆ, ਟਾਪ ਲਿੰਕ ਥੋੜ੍ਹੀ ਜਿਹੀ ਵੱਡੀ ਰੱਖੋ ਕਿ ਇੱਕ ਜਗ੍ਹਾ ਟੋਆ ਨਾ ਪਾਵੇ ਕਰਾਹ। ਹੁਣ ਮੇਰੀ ਟਾਪ ਲਿੰਕ ਵੱਡੀ ਕਰੀ ਹੋਈ ਆ, ਦੇਖ ਲਓ ਕਿੰਨੀ ਜਗ੍ਹਾ ਖਿੱਚ ਲਈ। ਕਿਤੇ ਤੁਹਾਨੂੰ ਟੋਆ ਪਿਆ ਦੀਂਹਦਾ ਵੀ ਡੂੰਘਾ ਕਰਿਆ ਦੀਂਹਦਾ? ਨਹੀਂ, ਇੱਕ ਪੱਧਰ ਖਿੱਚਦਾ ਕਰਾਹ। ਇਹੀ ਫਾਇਦਾ ਹੁੰਦਾ ਕਿ ਜੇ ਆਪਣਾ ਕਰਾਹ ਪੱਧਰ ਖਿੱਚਦਾ, ਟੋਏ ਪਾਉਣ ਦੀ ਕੋਈ ਲੋੜ ਨਹੀਂ ਪੈਂਦੀ। ਜੇ ਟਾਪ ਲਿੰਕ ਛੋਟੀ ਆ, ਫੇਰ ਉਹਨੇ ਖਲੱਪ ਦੇਣੀ, ਇੱਕ ਜਗ੍ਹਾ ਡਿੱਗਣਾ, ਠੀਕ ਆ ਨਾ? ਫੇਰ ਟੋਆ ਪੈਣਾ ਹੀ ਪੈਣਾ। ਇਹ ਚੱਕਰ। ਇਹ ਸਾਰੀਆਂ ਗੱਲਾਂ ਬਾਈ ਬਾਪੂ ਨੇ ਸਿਖਾਈਆਂ ਹੋਈਆਂ। ਨਾਲ ਬਹਿ ਬਹਿ ਕੇ ਜਦੋਂ ਕਰਾਹ ਲਾਇਆ ਨਾ, ਦੇਖਦੇ ਹੁੰਦੇ ਸੀ ਖੱਤਿਆਂ 'ਚ ਕਰਾਹ ਲਾਉਂਦੇ। ਖੱਤੇ ਤਾਂ ਜਿੰਨੀਆਂ ਜ਼ਮੀਨਾਂ ਨੇ ਬਾਈ ਸਾਰੀਆਂ ਪੱਧਰ ਕਰੀਆਂ, ਠੀਕ ਆ ਨਾ? ਤੇ ਜਿੰਨੇ ਮਾਮਲੇ ਤੇ ਲੈਨੇ, ਆਪਾਂ ਕਦੀ ਸੋਚਿਆ ਹੀ ਨਹੀਂ ਵੀ ਹਾਂ ਇਹ ਜ਼ਮੀਨ ਪੱਧਰ ਨਹੀਂ ਕਰਨੀ ਜਾਂ ਇਹਦਾ ਐਂ ਨਹੀਂ ਕਰਨਾ। ਨਹੀਂ, ਜ਼ਮੀਨ ਨੂੰ ਆਪਾਂ ਆਪਣੀ ਸਮਝ ਕੇ ਖੇਤੀ ਕਰਦੇ ਆ, ਨਾ ਕਿ ਇਉਂ ਕਰਦੇ ਆ ਵੀ ਹਾਂ ਯਾਰ ਸਾਡੇ ਕੋਲੇ ਮਾਮਲੇ ਤੇ ਆ, ਜੇ ਕੱਲ੍ਹ ਨੂੰ ਛੁੱਟ ਗਈ ਫੇਰ। ਇਹ ਚੀਜ਼ਾਂ ਆਪਣੇ ਦਿਮਾਗ 'ਚ ਕਦੇ ਨਹੀਂ ਆਉਂਦੀਆਂ। ਜ਼ਮੀਨ ਨੂੰ ਆਪਣੀ ਸਮਝ ਕੇ ਮਿਹਨਤ ਕਰਦੇ ਆ ਉਹਦੇ ਤੇ, ਤਾਂ ਆਪਾਂ ਨੂੰ ਧਰਤੀ ਮਾਂ ਆਪਾਂ ਨੂੰ ਫਲ ਵੀ ਦਿੰਦੀ ਆ ਉਸ ਚੀਜ਼ ਦਾ, ਠੀਕ ਨੀ? ਜਿੰਨੇ ਖੱਤੇ ਮਿਲੇ ਹੋਏ ਆ ਆਪਾਂ ਖੇਤ, ਜਿੰਨੀ ਵੀ ਖੇਤੀ ਕਰਦੇ ਆ ਬਾਈ, ਸਭ ਤੇ ਐਵੇਂ ਹੀ ਮਿਹਨਤ ਕਰਦੇ ਆ, ਪੂਰੀ ਹੱਡ ਤੋੜਵੀਂ। ਪੱਧਰ ਪੁੱਧਰ ਕਰਨ ਦਾ ਐਨ ਪੂਰਾ ਸਾਰਾ ਕੰਮ ਕਰੀਦਾ। ਹਾਂ, ਇਹ ਵੀ ਆ, ਕਦੇ ਕਿਸੇ ਨੂੰ ਉਹਨਾਂ ਨੂੰ ਕਿਹਾ ਵੀ ਨਹੀਂ ਖੇਤ ਵਾਲਿਆਂ ਨੂੰ ਵੀ ਅਸੀਂ ਤੁਹਾਡਾ ਖੱਤਾ ਪੱਧਰ ਕਰਿਆ, ਸਾਨੂੰ ਉਹਦੇ ਪੈਸੇ ਕਟਾ ਦਿਓ ਜਾਂ ਅਸੀਂ ਕਰਾਹ ਲਾਇਆ, ਸਾਨੂੰ ਐਂ ਕਰ ਦਿਓ। ਨਹੀਂ, ਇਹ ਚੀਜ਼ਾਂ ਕਦੇ ਨਹੀਂ ਆਪਣੇ ਦਿਮਾਗ 'ਚ ਆਈਆਂ। ਦੇਖ ਲਓ, ਮਿੱਟੀ ਹਿਸਾਬ ਸਿਰ ਖਿੱਚਣ ਦੇ ਨਾਲ ਇੰਨਾ ਕੁ ਨਜ਼ਾਰਾ ਆਉਂਦਾ ਕਿ ਦੇਖੋ ਹੁਣ ਤਰ ਟੰਗੀ ਲਾਈ ਆ ਆਪਾਂ, ਆਪਣੀ ਟੋਪੀ ਹੁਣ ਚਲਾਈ ਆ ਲੇਜ਼ਰ ਕਰਾਹ ਦੀ, ਤੇ ਬਸ ਮਾਮੂਲੀ ਜਿਹਾ ਫਰਕ ਆ ਬਸ ਸਾਰੇ ਪਾਸੇ, ਕੋਈ ਉਹ ਨਹੀਂ ਹੈਗਾ। ਦੇਖ ਲਓ, ਅੰਦਾਜ਼ੇ ਨਾਲ ਖਿੱਚੀ ਆ ਮਿੱਟੀ ਬਸ ਇੱਕ ਵਾਢਿਓਂ, ਮਾੜਾ ਮਾੜਾ ਫਰਕ ਆ, ਕੋਈ ਉਹ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਵੀ ਕਿਸੇ ਪਾਸੇ ਉੱਚਾ ਵਾ, ਕਿਸੇ ਪਾਸੇ ਨੀਵਾਂ, ਨਾ, ਮਾੜਾ ਮਾੜਾ ਫਰਕ ਆ। ਦੇਖੋ ਕਿ ਵੀ ਆਹੀ ਫਰਕ ਹੁੰਦਾ ਵੀ ਇੱਕ ਵਾਢੇ ਜਦੋਂ ਆਪਾਂ ਮਿੱਟੀ ਖਿੱਚਦੇ ਆ। ਤੇ ਜਦੋਂ ਆਪਾਂ ਨਾ, ਪਤਾ ਕੀ ਆ, ਜਦੋਂ ਆਪਾਂ ਮਿੱਟੀ ਸਿੱਟਣੀ ਉੱਥੇ ਆ, ਸ਼ੁਰੂ ਇੱਧਰਲੇ ਪਾਸਿਓਂ ਕਰ ਲਈਏ, ਉਹ ਬਹੁਤ ਫਰਕ ਪੈ ਜਾਂਦਾ। ਤੇ ਉਹ ਚੀਜ਼ਾਂ ਦੇ ਵਿੱਚ ਦਿੱਕਤ ਆਉਂਦੀ ਆ। ਜਿੱਧਰੋਂ ਮਿੱਟੀ ਖਿੱਚਣੀ ਆ, ਉੱਧਰੋਂ ਸ਼ੁਰੂ ਕਰੋ ਵਾਢੇ ਨਾਲ। ਬਸ ਵਾਢੇ ਨਾਲ ਟੱਕ ਦੇ ਕੇ ਇੱਕ ਵਾਢਿਓਂ ਪਾਸੇ ਉਹ ਚੱਕੀ ਚੱਲੋ, ਬਸ ਉਹੀ ਸਭ ਤੋਂ ਸਹੀ ਹੁੰਦਾ। ਐਵੇਂ ਆਪਾਂ ਸਾਰੇ ਪਾਸੇ ਉਹ ਕਰੀ ਚੱਲੀਏ, ਨਹੀਂ ਸਹੀ ਹੁੰਦਾ।
ਤੇ ਹੁਣ ਤੁਸੀਂ ਦੇਖ ਲਓ, ਨਾ ਖੇਤ ਖਰਾਬ ਹੋਣ ਦਿੱਤਾ, ਨਾ ਕੁਝ ਵਾਸਤਾ। ਸਵੇਰੇ ਦੇਖ ਲਓ ਟਾਈਮ ਨਾਲ ਆ ਕੇ ਲੱਗੇ, 5:30 ਸ਼ੁਰੂ ਕਰਿਆ ਤੇ ਹਜੇ 8 ਨਹੀਂ ਵੱਜੇ, 8 ਵਜੇ ਨੂੰ ਕੰਮ ਖਿੱਚਤਾ ਆਪਾਂ, ਵਿਹਲੇ ਹੋ ਗਏ 8 ਵਜੇ। ਕੱਲਾ ਲੇਜ਼ਰ ਕਰਾਹ ਦਾ ਕੰਮ ਰਹਿ ਗਿਆ ਹੁਣ। ਚਲੋ ਫਿਰ ਵੀ 1.5, 1.75 ਕਿੱਲੇ ਦੇ ਨੇੜੇ ਖਿੱਚਣਾ ਸੀ, ਖਿੱਚ ਕੇ ਮਿੰਟ ਮਾਰਿਆ ਕੰਮ, ਠੀਕ ਨੀ? ਬਸ ਆਹੀ ਆ ਸਾਜਰੇ ਦਾ ਕੰਮ ਆ, ਕਵੇਲੇ ਦੀਆਂ ਟੱਕਰਾਂ, ਉਹ ਚੀਜ਼ਾਂ ਹੈਗੀਆਂ ਨੇ ਕਿ ਸਾਜਰੇ ਸਾਜਰੇ ਆਪਦਾ ਕੰਮ ਆ ਕੇ ਨਿਬੇੜਿਆ, ਚਲੋ ਠੀਕ, ਆਰਾਮ ਨਾਲ ਨਿਬੜ ਗਿਆ ਕੰਮ, ਹਨਾ। ਕਿ ਗੱਲ ਇਹੀ ਆ ਕਿ ਮੈਂ ਉਹੀ ਗੱਲ ਕਰਦਾ ਸੀ ਕਿ ਅਸੀਂ ਕਦੇ ਵੀ ਖੇਤ ਦਾ ਇਹ ਨਹੀਂ ਦੇਖਿਆ ਵੀ ਯਾਰ ਖੇਤ 'ਚ ਆਪਾਂ ਇੰਨਾ ਖਰਚਾ ਕਰ ਲਿਆ। ਹੁਣ ਚਲੋ ਆਹ ਤੇਲ ਆ, ਤੇਲ ਲੱਗਣਾ ਹੀ ਆ, 100 ਲੀਟਰ ਦਾ ਤੇਲ ਤਕਰੀਬਨ ਲੱਗ ਹੀ ਜਾਣਾ ਜੇ ਸਾਰੇ ਟਰੈਕਟਰਾਂ ਦਾ ਦੇਖੀਏ, 100 ਤੋਂ ਵੱਧ ਲੱਗ ਸਕਦਾ, ਹਨਾ। ਕਿ ਬਟ ਗੱਲ ਇਹ ਆ ਕਿ ਆਪਾਂ ਨੂੰ ਫਾਇਦਾ ਤਾਂ ਹੈ ਨਾ। ਕਿ ਹੁਣ ਇਹ ਖੇਤ ਨਾ ਡਾਕਰ ਖੇਤ ਬਾਹਲੇ ਸੀਗੇ ਪਹਿਲਾਂ ਤਾਂ, ਬਹੁਤ ਜ਼ਿਆਦਾ ਨਜਾਇਜ਼ ਡਾਕਰ ਸੀ। ਜਦੋਂ ਤੋਂ ਆਪਾਂ ਇਹਨਾਂ 'ਚ ਪਲਾਓ ਕਰਨ ਲੱਗ ਗਏ, ਉਦੋਂ ਬਾਅਦ ਥੋੜ੍ਹਾ ਜਿਹਾ ਇਹ ਫਰਕ ਪੈ ਗਿਆ ਵੀ ਤੇੜ ਤੂੜ ਫਟਣੋਂ ਹਟ ਗਈ, ਹੈ ਨਾ। ਤੇ ਹੁਣ ਇਹ ਡਾਕਰ ਖੇਤ, ਪਰ ਇਹਨਾਂ 'ਚ ਨਾ ਪਾਣੀ, ਕਣਕ ਕੁਣਕ ਜਦੋਂ ਬੀਜਦੇ ਆ, ਜਦੋਂ ਮੱਕੀ ਵੀ ਬੀਜਦੇ ਆ, ਪਾਣੀ ਬਹੁਤ ਖੜਦਾ, ਕਿਉਂਕਿ ਇਹਦੇ ਨਾ ਸਟੈਪ ਤਿੰਨ ਸੀਗੇ। ਆਹ ਕਿਆਰਾ ਛੋਟਾ ਜਿਹਾ, ਇਹ ਜ਼ਿਆਦਾ ਉੱਚਾ ਸੀਗਾ, ਆਹ ਉਦੂੰ ਘੱਟ ਸੀਗਾ, ਉਦੂੰ ਅਗਲਾ ਉਦੂੰ ਘੱਟ ਸੀ। ਇਹ ਸਾਰਾ ਪਾਣੀ ਜਾ ਕੇ ਨਾ ਜਦੋਂ ਮੀਂਹ ਪੈਂਦਾ ਸੀ, ਇੱਧਰੋਂ ਮਗਰੋਂ ਵੀ ਸਾਰੇ ਖੱਤਿਆਂ ਦਾ ਆ ਕੇ, ਇੱਧਰੋਂ ਮਗਰੋਂ ਸਾਰੇ ਖੱਤਿਆਂ ਦਾ ਆ ਕੇ ਉਹੀ ਕਿਆਰੇ 'ਚ ਖੜ ਜਾਂਦਾ ਸੀ ਪਾਣੀ। ਉਹ ਕਿਆਰੇ 'ਚ ਖੜ ਕੇ ਫੇਰ ਸੜਕ ਟੱਪਦਾ ਸੀ ਤੇ ਉਹ 'ਚ ਚੌਲ ਡੁੱਬ ਕੇ ਮਰ ਜਾਂਦੇ ਸੀ। ਜੇ ਚੌਲ ਆ, ਚੌਲ ਮਰ ਜਾਣੇ, ਕਣਕ ਆ, ਕਣਕ 'ਚ, ਆਲੂਆਂ 'ਚ ਬਹੁਤ ਪਾਣੀ ਖੜ ਜਾਂਦਾ ਸੀ। ਤੇ ਤਾਂ ਕਰਕੇ ਅਸੀਂ ਇਹ ਵਿਚਾਰ ਬਣਾਇਆ ਕਿ ਕਿਉਂ ਨਾ ਤਿੰਨੇ ਪੱਟਿਆਂ ਨੂੰ ਇੱਕੋ ਕਰ ਦਈਏ। ਚਲੋ ਥੋੜ੍ਹੀ ਜਿਹੀ ਮਿਹਨਤ ਤਾਂ ਆਊਗੀ ਵੀ ਤਿੰਨੇ ਪੱਟਿਆਂ ਨੂੰ ਇੱਕੋ ਜਿਹਾ ਕਰਤਾ, ਹਨਾ। ਤੇ ਬਸ ਇਸੇ ਚੱਕਰ 'ਚ ਹੀ ਆਪਾਂ ਇੱਕੋ ਜਿਹਾ ਕਰਿਆ, ਨਹੀਂ ਤਾਂ ਨਹੀਂ ਸੀ ਲੋੜ। ਕਿ ਹੁਣ ਵੀ ਵੱਡਾ ਖੱਤਾ ਹੋ ਗਿਆ, ਪਾਣੀ ਵੰਡਿਆ ਜਾਇਆ ਕਰੂ ਜੇ ਮਗਰੋਂ ਆਉਂਦਾ ਵੀ ਆ। ਨਹੀਂ ਉਹ ਛੋਟੇ ਇੱਕੋ ਕਿਆਰੇ 'ਚੋਂ ਹੀ ਸਾਰਾ ਪਾਣੀ ਬਾਹਰ ਨਿਕਲਦਾ ਸੀ, ਆਹ ਚੌਲ ਨੰਗੇ ਰਹਿੰਦੇ ਸੀ ਤੇ ਉਹ ਡੁੱਬੇ ਰਹਿੰਦੇ ਸੀ। ਤੇ ਹੁਣ ਫਰਕ ਰਹੂਗਾ ਵੀ ਸਾਰਾ ਖੱਤਾ ਇੱਕੋ ਜਿਹਾ ਰਹੂਗਾ, ਇੱਕੋ ਕਿਆਰਾ ਕਰ ਦੇਣਾ ਇਹਦਾ ਬਸ, ਕੱਦੂ ਕਰਕੇ ਇੱਕ ਵੱਟ ਪਾ ਦਾਂਗੇ ਵਿਚਾਲੇ ਬਸ, ਹੋਰ ਕੋਈ ਲੋੜ ਨਹੀਂ। ਨਹੀਂ ਐਵੇਂ ਅੱਗੇ ਵੱਟਾਂ ਬੰਦ ਕਰੀ ਜਾਂਦੇ ਸਟੈਪ ਬਾਈ ਸਟੈਪ, ਹਨਾ, ਉੱਪਰਲਾ ਖਾਲੀ ਹੋ ਗਿਆ, ਥੱਲੇ ਵਾਲਾ ਖਾਲੀ ਹੋ ਗਿਆ, ਟੈਨਸ਼ਨ ਹੀ ਰਹਿੰਦੀ ਸੀ। ਕਿਉਂਕਿ ਪੱਕੀ ਵੱਟ 'ਚ ਤੁਹਾਨੂੰ ਪਤਾ ਖੁੱਡ ਪੈ ਜਾਣੇ। 5-6 ਇੰਚ ਦਾ, 6-7 ਇੰਚ ਦਾ ਫਰਕ ਸੀਗਾ। ਇਹ ਆਹ ਉਦੂੰ ਉੱਚਾ ਸੀ, ਇਹਦਾ ਥੋੜ੍ਹਾ ਫਰਕ ਸੀ, ਫਿਰ ਉਹ 6-7 ਇੰਚ ਦਾ ਉਹ ਫਰਕ ਸੀ, ਇੰਨਾ ਫਰਕ ਸੀਗਾ, ਹਨਾ। ਤੇ ਚਲੋ ਬਾਕੀ ਹੋ ਗਿਆ ਠੀਕ, ਤੇ ਮਿਹਨਤ ਆਉਂਦੀ ਆ। ਤੇ ਮੈਂ ਤੇ ਜੰਬੀ ਬਾਈ 7500 ਨਾਲ ਲੱਗਿਆ ਸੀ ਖਿੱਚਣ, ਤੇ ਕਮਲ ਵੀ ਚੱਲਦਾ ਸੀਗਾ ਕਰਾਹ ਨਾਲ। ਹੁਣ ਹੀ ਤਿੰਨ ਟੰਗੀ ਲਾਈ ਆ, ਮੈਂ ਕਿਹਾ ਹੁਣ ਚੈੱਕ ਕਰ ਲਾ ਵੀ ਇੱਕ ਵਾਰ ਦੇਖ ਲਾ। ਤੇ ਹੁਣ ਦੇਖੀ ਜਾਂਦਾ, ਉਹ ਕਰੀ ਜਾਂਦਾ। ਹੋ ਗਿਆ ਬਸ ਹੁਣ ਤਾਂ ਸਾਰਾ, ਥੋੜ੍ਹਾ ਥੋੜ੍ਹਾ ਖਿੱਚ ਦਿੰਨੇ ਆ ਹੋਰ।
ਜਦੋਂ ਟਰੈਕਟਰ ਇੱਕੋ ਸਪੀਡ ਤੇ ਚੱਲਦਾ ਨਾ, ਬੰਦਾ ਕਦੇ ਨਹੀਂ ਥੱਕਦਾ। ਦੇਖ ਲਓ ਹੁਣ ਪਤਾ, ਚਲੋ ਠੀਕ ਆ, ਗਰਦੇ ਨਾਲ ਭਰ ਕੇ ਹੋ ਗਏ, ਦੇਖ ਲਓ 2-3 ਘੰਟੇ ਤੋਂ ਉੱਪਰ ਹੋ ਚੱਲਿਆ ਚਲਾਉਂਦਿਆਂ ਨੂੰ। 3 ਤੋਂ ਵੀ ਕਿਉਂ, 5:30 ਲੱਗੇ ਸੀ, 8:30 ਹੋ ਗਏ। ਤੇ ਯਾਨੀ ਕਿ ਕੋਈ ਮਤਲਬ ਨਹੀਂ ਹੈਗਾ ਹਨਾ ਟਰੈਕਟਰ ਦਾ। ਟਰੈਕਟਰ ਦੀ ਨਾ ਰੇਸ ਵਧਾਉਣੀ ਨਾ ਘਟਾਉਣੀ, ਇੱਕੋ ਰੇਸ ਤੇ ਟਰੈਕਟਰ ਜਾ ਰਿਹਾ ਤੇ ਇੱਕੋ ਰੇਸ ਤੇ ਹੀ ਆ ਰਿਹਾ ਟਰੈਕਟਰ, ਹਨਾ। ਤੇ ਕਿੰਨਾ ਨਾਲੇ ਤਾਂ ਟਰੈਕਟਰ ਸੌਖਾ, ਐਵੇਂ ਕਮਲਿਆਂ ਵਾਂਗੂ ਭਜਾਈ ਚੱਲੋ, ਅੱਖਾਂ 'ਚ ਘੱਟਾ ਪਾਈ ਚੱਲੋ ਆਪਦੇ, ਹਨਾ। ਤੇ ਕੰਮ ਜਿੰਨਾ ਆਪਾਂ ਟਿਕਾ ਨਾਲ ਕਰਾਂਗੇ ਨਾ, ਉਨਾ ਕੰਮ ਜ਼ਿਆਦਾ ਹੁੰਦਾ। ਆ ਦੇਖ ਲਓ, ਬਸ ਹੁਣ ਕਰਾਹ ਪੂਰਾ ਫੁੱਲ ਭਰ ਗਿਆ। ਦੇਖ ਲਓ, ਟਰੈਕਟਰ ਆਵਾਜ਼ ਤੱਕ ਵੀ ਨਹੀਂ ਬਦਲਦਾ। ਤੁਹਾਨੂੰ ਦਿਖਾ ਦਿੰਦਾ। ਕੋਈ ਪਤੰਦਰ ਆਵਾਜ਼ ਤੱਕ ਵੀ ਨਹੀਂ ਬਦਲਦਾ। ਕਰਾਹ ਇੰਨੇ ਲੈਵਲ 'ਚ ਖਿੱਚ ਹੋਇਆ ਵੀ ਸਹੀ ਮਾਇਨੇ 'ਚ ਹਨਾ, ਕਿ ਲੇਜ਼ਰ ਕਰਾਹ ਦਾ ਬਿਲਕੁਲ ਵੀ ਫਰਕ ਨਹੀਂ ਰਿਹਾ। ਵੀ ਜਿੰਨਾ ਇੱਧਰੋਂ ਭਰਦਾ ਉਹ ਤਕਰੀਬਨ ਉਨਾ ਹੀ ਉੱਧਰੋਂ ਭਰੀ ਜਾਂਦਾ। ਬਸ ਮਾੜਾ ਮਾੜਾ ਉਹ ਵੀ ਰੰਦਾ ਜਿਹਾ ਚੱਲਦਾ ਉਹਦਾ ਸਾਡਾ, ਅਸੀਂ ਵੀ ਨਾਲ ਲਾਇਆ ਵੀ ਚੱਲ ਪਤਲਾ ਪਤਲਾ ਹੋਰ ਸਿੱਟ ਦਿੰਦੇ ਆ ਵੀ ਜਿੱਥੇ ਜ਼ਿਆਦੇ ਭਰਦਾ ਮਾੜਾ ਜਿਹਾ ਕਰਾਹ। ਵੀ ਦੇਖ ਲਓ ਇੰਨਾ ਵਧੀਆ ਕੰਮ ਹੋਇਆ ਵਾ ਕਿ ਪੂਰਾ ਵਧੀਆ ਕੰਮ ਹੋਇਆ। ਕਿ ਜੇ ਆਪਾਂ ਕਮਲਿਆਂ ਵਾਂਗੂ ਲੱਗੇ ਰਹੋ, ਉਹ ਨਹੀਂ ਕੰਮ ਹੁੰਦਾ। ਕੋਈ ਵੀ ਕੰਮ ਵਿਉਂਤਬੰਦੀ ਦੇ ਨਾਲ ਹੀ ਹੁੰਦਾ। ਤੇ ਦੇਖ ਲਓ ਕਿੱਡਾ ਘੇਰਾ ਇੱਕੋ ਹੀ ਬਣ ਜਾਣਾ ਇਹ। ਉਹ ਕਿੱਥੇ ਖੜਾ ਮਿੱਤਰ? ਆਹ ਖੜਾ, ਦੇਖ ਲਓ। ਇੱਥੋਂ ਤੇ ਲੈ ਕੇ ਉਹ ਕਿੱਥੇ ਤੱਕ ਇੱਕੋ ਹੀ ਘੇਰਾ ਬਣ ਜਾਣਾ। ਪੂਰਾ ਵੱਡਾ ਖੱਤਾ ਹੋ ਜਾਣਾ ਨਾ। ਆ ਦੇ ਹੁਣ ਉੱਥੋਂ ਕਮਲ ਦਾ ਕਰਾਹ ਜ਼ਿਆਦੇ ਭਰ ਗਿਆ, ਉੱਥੋਂ ਖਿੱਚ ਦਿੰਦੇ ਆਪਾਂ। ਉਹ ਚੱਕ, ਆਪਾਂ ਹੁਣ ਇੱਥੇ ਵਿੱਚ ਅੜਾ ਦੇਣਾ ਇਹ। ਆ ਚੱਕ, ਚੱਕ ਵੀ। ਦੇਖ ਲਓ, ਲੇਜ਼ਰ ਪੂਰਾ ਸਹੀ ਜਾ ਰਿਹਾ। ਮਾੜੀ ਜਿਹੀ ਮਿੱਟੀ ਆ ਉਹਦੇ ਵਿੱਚ, ਨਾਲੇ ਸਾਰਾ ਆਪਾਂ ਲੇਜ਼ਰ ਲਿਆ ਕੇ ਇੱਧਰ ਸਿੱਟਿਆ ਵਾ ਮਿੱਟੀ। ਤੇ ਕੋਈ ਉਹ ਨਹੀਂ ਹੈਗਾ ਕਿ ਹਾਂ ਬਾਹਲਾ ਭਰਿਆ ਜਾਂਦਾ ਜਾਂ ਕਿਤੇ ਇੱਕ ਪਾਸੇ ਭਰ ਗਿਆ, ਇੱਕ ਪਾਸੇ ਖਾਲੀ ਹੋ ਗਿਆ। ਨਾ, ਮਿੱਟੀ ਇੰਨੇ ਲੈਵਲ ਨਾਲ ਸਿੱਟੀ ਆ ਕਿ ਕੋਈ ਗੱਲ ਹੀ ਨਹੀਂ। ਨਜ਼ਾਰਾ ਲਿਆਦਾ ਪੂਰਾ। ਐਵੇਂ ਟਾਈਮ ਖਰਾਬ ਕਰਨਾ, ਪੂਰਾ ਵਧੀਆ ਜਿਹਾ। ਬਾਈ 7500 ਨਾ ਬਹੁਤ ਟੌਰੀ ਲੱਗਦਾ ਚੱਲਦਾ ਸਾਲਾ। ਇਹਦੀ ਮੂਹਰੋਂ ਨਾ ਮਿੱਡੀ ਸ਼ੋ ਆ ਜਿਹੜੀ, ਬਹੁਤ ਜੱਚਦਾ ਟਰੈਕਟਰ ਦੇਖੋ। ਇਹ ਸਾਲਾ ਸੋਹਣਾ ਬੰਪਰ ਦੇ ਨਾਲ ਹੀ ਲੱਗਦਾ, ਆਹ ਚਪੇਟਾਂ ਨਾਲ ਹੀ। ਆ ਜਿਹੜੀ ਹਵਾ ਵਾ ਨਾ, ਬਹੁਤ ਦੁਖੀ ਕਰਦੀ ਹੈ, ਇੰਨੀ ਮਿੱਟੀ ਉਹੀ ਅੱਖਾਂ 'ਚ ਵੱਜਦੀ ਆ। ਚਲੋ ਜਿਹੜਾ ਗਰਦਾ ਪੈਂਦਾ ਉਹ ਵੱਖਰੀ ਗੱਲ ਹੁੰਦੀ ਆ, ਪਰ ਜਿਹੜੀ ਆ ਗਰਦਾ ਉੱਡ ਉੱਡ ਕੇ ਹਵਾ ਅੱਖਾਂ 'ਚ ਵੱਜਦੀ ਆ ਨਾ, ਇਹ ਬਹੁਤ ਔਖਾ ਕਰਦੀ ਆ। ਦੁਖੀ ਕਰ ਛੱਡਿਆ, 4-5 ਦਿਨ ਹੋ ਗਏ ਨੇ ਹਵਾ ਜੀ।
ਲਓ ਜੀ, ਫਿਨਿਸ਼ ਹੋ ਗਿਆ ਕੰਮ। ਘੇਰਾ ਦੇਖ ਲਓ ਕਿੱਡਾ ਬਣ ਗਿਆ, ਪੂਰਾ ਵਧੀਆ ਘੇਰਾ ਬਣ ਗਿਆ। ਤੇ ਆਪਣੇ ਕੋਲੇ ਸਿਲਕ ਦਾ ਲੱਗਿਆ ਹੋਇਆ ਬਾਈ ਜਿਹੜਾ ਆਪਣਾ ਵਾ। ਪਹਿਲਾਂ ਆਪਣੇ ਕੋਲੇ ਬਹੁਤ ਟਾਈਮ 2005 ਚ ਆਪਾਂ ਲੇਜ਼ਰ ਕਰਾਹ ਲਿਆ ਸੀਗਾ। ਉਦੋਂ ਪਹਿਲਾਂ ਆਪਾਂ ਟੌਪਕੌਨ ਦਾ ਲਿਆ ਸੀ, ਟੌਪਕੌਨ ਦਾ ਬੈਸਟ ਹੁੰਦਾ ਸੀ। ਉਹਦੇ ਆਹ ਬੈਟਰੀ ਨਹੀਂ ਸੀ ਲਾਉਣੀ ਪੈਂਦੀ, ਉਹਦੇ ਵਿੱਚ ਹੀ ਬੈਟਰੀ ਸੀ। ਤੇ ਉਹ ਅੱਜ ਵੀ ਹੈਗਾ ਆਪਣੇ ਕੋਲੇ ਪਿਆ ਫਾਰਮ ਤੇ, ਬਟ ਉਹਦੇ ਵਿੱਚ ਥੋੜ੍ਹੀਆਂ ਖਰਾਬੀਆਂ ਆ ਗਈਆਂ ਸੀ, ਤਾਂ ਕਰਕੇ ਉਹ ਬੰਦ ਕਰਤਾ ਸੀ ਫਿਰ। ਹੋਰ ਨਾਲ ਤਾਂ ਇੱਕ ਤਾਂ ਪਾਣੀ ਖੜਨੋਂ ਹਟ ਗਿਆ, ਨਾਲੇ ਤਿੰਨ ਘੇਰੇ ਹੁੰਦੇ ਸੀ ਉਹ ਖਤਮ ਹੋ ਗਏ। ਇੱਕੋ ਘੇਰਾ ਹੋ ਜੂ, ਇੱਕ ਜਗ੍ਹਾ ਹੀ ਨੱਕਾ ਲੱਗ ਜੂ ਬਸ, ਕੋਈ ਕਿਤੇ ਪਾਸੇ ਨੱਕਾ ਲਾਉਣ ਦੀ ਲੋੜ ਨਹੀਂ ਪੈਣੀ ਹੁਣ ਆਪਾਂ ਨੂੰ। ਨਹੀਂ, ਪੈਪ ਦੱਬਣੀ ਆ ਦੱਬ ਦਾਂਗੇ, ਨਹੀਂ ਤਾਂ ਲੋੜ ਹੀ ਨਹੀਂ ਪੈਣੀ। ਉਹ ਕਿਆਰੇ 'ਚ ਪਾਣੀ, ਉਹ ਤਾਂ ਵੱਟ ਤੋੜ, ਵੱਟ ਦੇ ਉੱਤੇ ਗੱਟੂ ਲਾਤਾ, ਗੱਟੂ 'ਚ ਹੀ ਪਾਣੀ ਪਾਰ ਕਰ ਜਾਣਾ। ਖਾਲ ਚੱਕ ਨਹੀਂ ਨਾ ਸਕਦੇ, ਮੋਟਰ ਸਾਂਝੀ ਹੈ। ਉਹ ਖੱਤਾ ਕਿਸੇ ਹੋਰ ਦਾ ਨਾ। ਹਾਂ, ਉਹ ਇੰਨੀ ਕੁ ਮਿਹਨਤ ਕਰਕੇ ਖੱਤਾ ਵਧੀਆ ਬਣ ਗਿਆ ਪੂਰਾ, ਠੀਕ ਹੈ ਨਾ? ਕਿੰਨੇ 4 ਘੰਟੇ ਲੱਗੇ ਆ, 4-5 ਘੰਟੇ। ਦੇਖ ਲਓ ਕਿੰਨਾ ਸੋਹਣਾ ਖੇਤ ਲੱਗਣ ਲੱਗ ਜਾਂਦਾ ਹਨਾ। ਬਸ ਆਹੀ ਆ ਮਿਹਨਤ, ਇਹਨੂੰ ਹੀ ਮਿਹਨਤ ਕਹਿ ਦਿੰਦੇ ਆ ਬਾਈ, ਬਸ ਇਹਨਾਂ ਨੂੰ ਹੀ ਮਿਹਨਤਾਂ ਕਹਿ ਦਿੰਦੇ ਆ।